ਮੈਨੂੰ ਤਾਂ ਐਂ ਸੀ ਮੈਂ ਕਿਹਾ ਕਾਂਡ ਕਰਦਾ ਜਿਹੜੇ ਹਿਸਾਬ ਨਾਲ ਜੱਸੀ ਫੋਨ ਲਾਈ ਜਾਂਦਾ, ਖੈਰ ਨਹੀਂ ਲਾਈ। ਨੀ ਚਿੱਲੀ ਬਣ ਕੇ ਹੋ ਚੁੱਕੀ ਆ ਤਿਆਰ, ਹਮਲਾ ਕਰਨ ਵੀ ਪਹੁੰਚ ਗਿਆ। ਲੈ ਮਿੱਤਰੋ, ਆ ਗਈ ਬੰਦ ਟਿੱਕੀ। ਕਿੱਧਰ ਲੰਘ ਗਿਆ? ਬਹਿ ਬਹਿ ਕਿੱਧਰ ਆ ਦੇਖੋ ਨੇ ਪਕੌੜੇ ਚੱਲ ਰਹੇ ਆ ਮਿੱਤਰੋ, ਪਕੌੜੇ। ਤੇ ਟੀਮ ਕਹਿੰਦੇ ਪਕੌੜਿਆਂ ਦੇ ਉੱਤੇ ਵੀ ਹਮਲਾ ਕਰਕੇ ਜਾਊ ਦੋ ਦੋ ਨੂੰ। ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਸਵਾਗਤ ਆ ਆਪਣੇ YouTube channel ਤੇ Facebook page ਤੇ ਸਾਰਿਆਂ ਦਾ। ਤੇ ਪਿਛਲੇ ਕਈ ਦਿਨਾਂ ਤੋਂ ਹਨਾ ਬਲੌਗ ਨਹੀਂ ਪਾਇਆ ਗਿਆ ਆਪਾਂ ਨੂੰ, ਤੇ ਅੱਜ ਦਾ ਬਲੌਗ ਮਿੱਤਰੋ ਕਰਨ ਲੱਗਿਆ ਸ਼ੁਰੂ। ਤੇ ਇਸ ਟਾਈਮ ਆਪਾਂ ਮਿੱਤਰੋ ਬਟਾਲੇ ਦੇ ਵਿੱਚ ਸੀਗੇ ਤੇ ਬਟਾਲੇ ਖੜੇ ਆ ਤੇ ਬਾਈ ਕੋਲ ਆਏ ਸੀ ਟਿੱਕੀ ਵਾਲੇ ਕੋਲ। ਨਿਰਨਾ ਕਾਲਜਾ ਜਮਾ ਖਾਦਾ ਪੀਤਾ ਕੁਛ ਨਹੀਂ ਤੇ ਸੜਕ ਕ੍ਰਾਸ ਕਰਨ ਲੱਗਿਆ ਤੇ ਆ ਆਪਣੀ ਖੜੀ ਆ ਮਿੱਤਰੋ ਸਵਿਫਟ। ਤੇ ਆ ਲੋਗੋ ਦੱਸਿਓ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੇ ਵੱਡੇ ਚੈਨਲ ਵਾਲਾ ਕਿਵੇਂ ਲੱਗਿਆ ਤੁਹਾਨੂੰ ਇਹਦੇ ਲੱਗਿਆ ਵਾ। ਤੇ ਜਿਹੜੇ ਵੀਰ ਨੇ ਹਾਲੇ ਤੱਕ ਇੰਸਟਾਗ੍ਰਾਮ ਤੇ ਆਪਣਾ ਫੋਲੋ ਨਹੀਂ ਕੀਤਾ ਮਿੱਤਰੋ, ਲੈਂਡਲੋਰਡ ਫਾਰਮਰ ਦੇ ਨਾਂ ਦੇ ਉੱਤੇ ਆਪਣੀ ਆਈਡੀ ਆ, ਤੇ ਜਾ ਕੇ ਫੋਲੋ ਜ਼ਰੂਰ ਕਰ ਲਿਓ। ਤੇ ਹੁਣ ਆਪਾਂ ਤੋਂ ਪਹਿਲਾਂ ਕੋਈ ਉੱਤੇ ਚਾੜੇ ਆਪਣੇ ਕੁਛ ਨਾ ਕੁਛ, ਤੇ ਆਪਾਂ ਕਰਨ ਲੱਗਿਆ ਸੜਕ ਕ੍ਰਾਸ। ਤੇ ਵੀਰ ਕੋਲ ਅਸੀਂ ਪਹਿਲਾਂ ਮੁੜਦੇ ਆਏ ਸੀਗੇ ਤੇ ਉਦੋਂ ਅਸੀਂ ਕਿਤੇ ਕੁਛ ਨਹੀਂ ਖਾਧਾ ਤੇ ਟਿੱਕੀਆਂ ਵਾਲਾ ਸਟਾਕ ਮੁੱਕ ਗਿਆ ਸੀ, ਤੇ ਹੁਣ ਟਿੱਕੀ ਬਾਈ ਕੋਲੋਂ ਕਹਿੰਦੇ ਖਾ ਕੇ ਜਾਣੀ ਆ। ਤੇ ਨਾਲ ਆਪਣਾ ਯਾਰ ਦੌਦਰ ਆ ਗਿਆ। ਦੌਦਰ ਟਿੱਕੀ ਖਾ ਕੇ ਜਾਣੀ ਆ ਫਿਰ।
ਬਾਈ ਬਹੁਤ ਘੈਂਟ ਗੱਲਬਾਤ ਆ ਜਮਾਂ ਯਾਰ, ਤੇ ਇਹ ਜਿਹੀ ਟਿੱਕੀ ਮੈਨੂੰ ਨਹੀਂ ਲੱਗਦਾ ਕਿਤੇ ਪੂਰੇ ਮਾਝੇ ਦੇ ਵਿੱਚ।
ਤੂੰ ਮੈਨੂੰ ਐ ਦੱਸ, ਬੱਧਨੀ ਕਲਾਂ ਖਾਧੀ ਹੈ ਕਿਤੇ ਇਹਦੇ ਨਾਲ ਦੀ?
ਨਹੀਂ।
ਮਿੱਤਰੋ ਵੀਰ ਟਿੱਕੀ ਬਣਾਉਂਦਾ ਬਟਾਲੇ। ਇਹ ਕਿਹੜਾ ਗੇਟ ਹੈਗਾ ਬਈ?
ਇਹ ਮਾਤਾ ਸੁਲੱਖਣੀ ਗੇਟ।
ਮਾਤਾ ਸੁਲੱਖਣੀ ਗੇਟ ਹੈਗਾ ਤੇ ਇੱਥੇ ਹੁੰਦਾ ਵੀਰ, ਤੇ ਟਿੱਕੀ ਬਾਹਲੀ ਕਾਇਮ ਬਣਾਉਂਦਾ ਮਿੱਤਰੋ। ਇੱਕ ਦਿਨ ਅਸੀਂ ਇੱਥੋਂ ਲੰਘਦੇ ਖਾ ਕੇ ਤੇ ਮੰਨ ਕੇ ਚੱਲੋ ਉਦੋਂ ਬਾਅਦ ਅਸੀਂ ਸਾਰਾ ਬਟਾਲਾ ਛੱਡ ਕੇ ਇਹਦੇ ਕੋਲ ਹੀ ਆਉਣੇ ਆ, ਲੰਘਦੇ ਟੱਪਦੇ ਵੀ ਟਿੱਕੀ ਤਾਂ ਖਾ ਕੇ ਹੀ ਜਾਵਾਂਗੇ। ਤੁਹਾਨੂੰ ਦੁਬਾਰਾ ਤੁਹਾਨੂੰ ਟਿੱਕੀ ਦਿਖਾਵਾਂਗੇ ਕਿੱਦਾਂ ਦੀ ਬਣਾਉਂਦਾ, ਤੇ ਅੱਜ ਦਾ ਵਲੌਗ ਲਾਸਟ ਤੱਕ ਜ਼ਰੂਰ ਦੇਖਿਓ। ਤੇ ਲੈ ਮਿੱਤਰੋ ਆ ਗਈ ਬੰਦ ਟਿੱਕੀ ਤੇ ਦੌਦਰ ਨੂੰ ਖੁੱਲੀ ਟਿੱਕੀ ਪਸੰਦ ਵੱਧ ਆ ਗਈ।
ਆ ਗਈ।
ਦੇਖੋ ਮਿੱਤਰੋ, ਇਹ ਟਿੱਕੀ 'ਚ ਫਰਕ ਪਤਾ ਕੀ ਆ?
ਹੂੰ
ਮੈਂ ਵੀ ਟਿੱਕੀ ਖਾ ਕੇ ਮਿੱਤਰੋ ਪਹੁੰਚ ਚੁੱਕੇ ਹਾਂ ਗੱਡੀ ਦੇ ਵਿੱਚ। ਤੇ ਇਹ ਵੀਰ ਦੀ ਟਿੱਕੀ ਦੇ ਵਿੱਚ ਫਰਕ ਇਹ ਆ, ਜਿਹੜੇ ਬਾਕੀ ਆਪਾਂ ਜ਼ਿਆਦਾਤਰ ਟਿੱਕੀ ਵਾਲੇ ਦੇਖਦੇ ਆਂਦਾ ਉਧਰ ਉਹਦੀ ਟਿੱਕੀ ਆ ਉਹ ਬਣਾਈ ਬੈਠੇ ਹੁੰਦੇ ਆ, ਇਹ ਜਮਾ ਮੌਕੇ ਤੇ ਖੜੇ ਪੈਰ ਤਾਜੀ ਟਿੱਕੀ ਬਣਾ ਕੇ ਆਲੂ ਜਮਾ ਆਪਣੇ ਮੂਹਰੇ ਪਾ ਕੇ ਵਿੱਚ ਫੇਰ ਬਣਾ ਕੇ ਜਮਾ ਤਾਜੀ ਦਿੰਦਾ।
ਹੂੰ ਹਾਂ, ਉਹ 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 ਪਤਾ ਕੀ ਕਰਦੇ ਬਾਈ, ਉਹਨਾਂ ਦੀ ਨਾ ਅ, ਪਈ ਹੁੰਦੀ ਆ ਬਣਾਈ ਬਾ, ਉਹਨਾਂ ਨੇ ਦੁਬਾਰਾ ਇੱਕ ਵਾਰ ਤ- ਕੱਚੀ ਜਿਹੀ ਕੀਤੀ ਪਈ ਸੀ, ਦੁਬਾਰਾ ਤਲਣੀ ਹੁੰਦੀ ਉਹਨਾਂ ਨੇ।
ਹਾਂ, ਦੁਬਾਰੇ ਤਲ ਕੇ ਦਿੰਦੇ ਆ ਤੇ
ਇਹ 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 ਆਲੂ ਵੀ ਬਣਾਉਂਦਾ ਬਾਈ, ਸ਼ੇਪ ਵੀ ਆਲੂਆਂ ਦੀ ਟਿੱਕੀ ਵਾਲੀ ਫੇਰ ਪਹਿਲਾਂ ਬ- ਆਪਾਂ ਸਾਹਮਣੇ ਖੜਿਆਂ ਤੋਂ ਬਣਾਊਗਾ ਹਨਾ, ਤੇ ਸਾਰਾ ਕੁਝ ਬਾਅਦ ਚੋਂ ਕਰੂਗਾ।
ਸ਼ੇਪ ਬਣਾ ਕੇ। ਇੱਕ
ਇਹਦੇ ਕੋਲ ਇਕੱਲੇ ਆਲੂ ਬਣੇ ਹੁੰਦੇ ਆ, ਇੱਥੋਂ ਹਿਸਾਬ ਲਾ ਲਓ ਬਈ।
ਇੱਕ ਚੀਜ਼ ਹੋਰ ਵੀ ਆ, ਜਿਹੜੀ ਇਹਦੇ ਲਈ ਟਿੱਕੀ ਆ ਉਹਦੇ 'ਚ ਤੇਲ ਵੀ ਨਹੀਂ ਹੁੰਦਾ ਇੰਨਾ।
ਹਾਂ ਹੂੰ
ਤੇ ਬਾਕੀ ਵੱਡੀ ਗੱਲ, ਤਲਦਾ ਵੀ ਵੀਰ ਜਮਾ ਸਰੋਂ ਦੇ ਤੇਲ 'ਚ ਆ।
ਇੱਕ ਗੱਲ ਹੋਰ ਆ ਵੱਡੀ ਬਾਈ,
ਅਸੀਂ ਫੈਨ ਹੋ ਗਏ ਦੀ ਟਿੱਕੀ ਦੇ।
ਫੈਨ ਵੀ ਹੋ ਗਏ ਤੇ ਬਾਕੀ ਆਪਾਂ ਇਹ ਇਹ ਹੈ ਵੀ ਬੰਦਾ ਆਪਦਾ ਹੀ ਆ ਪ੍ਰਵਾਸੀ, ਤੇ ਐ ਨਹੀਂ ਕਹਿੰਦੇ ਵੀ ਪ੍ਰਦ- ਪ੍ਰਵਾਸੀਆਂ ਦੇ ਹੱਥਾਂ 'ਚ ਜਾਦੂ ਹੁੰਦਾ, ਉਹ ਸਿਸਟਮ ਦਾ ਜਮਾ ਹੀ ਨਹੀਂ ਬਾਈ।
ਹਾਂ, ਹੈ ਵੀ ਇੱਧਰ ਲਈ ਆ ਬਾਈ।
ਇੱਥੋਂ ਪਤਾ ਲੱਗ ਗਿਆ ਵੀ ਆਪਣੇ ਵਾਲੇ ਬੰਦੇ ਵੀ ਕਮਾਲ ਕਰਦੇ।
ਯਾਰ ਐ ਲਾ ਲਓ ਮਿੱਤਰੋ, ਅਸੀਂ ਨਾ ਤੁਰੀ ਆਪਾਂ ਖੜੀ ਨਹੀਂ ਕਿਤੇ, ਤੇ ਅਸੀਂ ਬਹੁਤ ਥਾਵਾਂ ਤੋਂ ਕੁਛ ਨਾ ਕੁਛ ਖਾਧਾ ਹੀ ਆ, ਤੇ ਪਰ ਇਹਦੇ ਨਾਲ ਦੀ ਟਿੱਕੀ ਨਹੀਂ ਕਿਤੇ ਖਾਧੀ, ਚੋਬਰ ਨਾਲ ਹੀ ਸਿਰੇ ਹੀ ਸੀ ਕੰਮ।
ਹੂੰ ਹੂੰ ਹਾਂ, ਇਹ ਰੇਟ ਵੀ ਜਮਾ ਜਾਇਜ਼ ਆ ਬਾਈ,
ਤੇ ਦੌਦਰ ਦਾ ਤਾਂ ਮਨ ਬਣ ਗਿਆ ਸੀ, ਕਹਿੰਦਾ ਇਹ ਪੈਕ ਵੀ ਕਰਾ ਕੇ ਲੈ ਚੱਲਦੇ ਆ, ਕਹਿੰਦਾ ਗੱਲ ਕਰ ਦੂਰ ਵਾਲੀ ਜਾਣਾ, ਭੈਣ ਨਹੀਂ ਉਦੋਂ ਠੰਡੀ ਹੋ ਜਾਊ।
ਬਸ ਦੂਰ ਵਾਲੀ ਆ ਬਸ।
ਦੁਬਾਰੇ ਗਰਮ ਕਰਕੇ ਤਾਂ ਫਿਰ ਆਪਣੇ ਨਾਲ ਟਿੱਕੀ ਨਾਲ ਦੀ ਬਣ ਜਾਣੀ ਸੀ ਇਹ।
ਜਦੋਂ ਮੰਨ ਕੇ ਚਲੋ ਅਸੀਂ ਆਵਾਂਗੇ ਯਾਰ, ਮੰਨ ਕੇ ਚੱਲ ਅਸੀਂ ਬਟਾਲੇ ਤੋਂ ਗੁਰਦਾਸਪੁਰ ਵੀ ਜਾਣਾ ਤੇ ਘੱਟੋ ਘੱਟ ਜੇ ਸ਼ਹਿਰ ਦੇ ਵਿੱਚ ਦੀ ਹੁੰਨੇ ਆ ਤਾਂ ਪੰਜ ਸੱਤ ਕਿਲੋਮੀਟਰ ਬਾੜ ਪੈਂਦੀ ਆ, ਤੇ ਅਸੀਂ ਆ ਕੇ ਹੀ ਆਇਆ ਕਰਾਂਗੇ ਜ਼ਰੂਰ, ਭਾਵੇਂ ਦਸ ਕਿਲੋਮੀਟਰ ਪਵੇ।
ਹੂੰ
ਘੈਂਟ ਗੱਲਬਾਤ ਆ ਬਾਈ ਜਮਾ।
ਤੇ ਰੋਟੀ ਰੋਟੀ ਖਾਧੀ ਨਹੀਂ ਸੀ ਤੇ ਰੋਟੀ ਵਾਲਾ ਵੀ ਜਮਾ ਤਸੱਲੀ ਕਰਾਤੀ ਬਾਈ ਨੇ।
ਰਾਤ
ਤੇ ਕਰ ਦੋ ਦੱਬ ਕੇ ਸ਼ੇਅਰ ਬਲੌਗ ਨੂੰ। ਲੈ ਵੀ ਮਿੱਤਰੋ, ਪਹੁੰਚ ਚੁੱਕੇ ਆ ਮੋਗੇ ਤੇ ਨਾਲ ਆਪਣਾ ਦੌਧਰ ਯਾਰ ਇਧਰਲੀ ਸਾਈਡ ਦੇਖ ਸਕਦੇ ਹੋ ਤੁਸੀਂ। ਤੇ ਮੋਗੇ ਪਹੁੰਚ ਚੁੱਕੇ ਆ ਤੇ ਦੌਧਰ ਨੂੰ ਕਰਨਾ ਡ੍ਰੌਪ, ਮੈਨੂੰ ਲੱਗਦਾ ਕਰਨਾ ਪੈਣਾ ਅੱਜ ਹਨਾ ਦੌਧਰ ਓਏ, ਕਿਉਂਕਿ ਇਹਨਾਂ ਵਾਲਾ ਹੈ ਨਹੀਂ, ਕਹਿੰਦਾ ਹੈ ਨਹੀਂ ਆ ਕਿ ਘਰੀ ਆ, ਕਾਗਜ਼ਾਂ 'ਚ ਹੈ ਨਹੀਂ, ਉਹ ਡਿਊਟੀ ਤੇ ਗਿਆ ਵਾ।
ਹਾਂ ਠੀਕ ਆ, ਹੈ ਨੀ ਗਾ ਬਾਈ ਘਰੇ ਹੈਗਾ ਨਹੀਂ
ਤੇ ਆਪਾਂ ਪਹੁੰਚ ਚੁੱਕੇ ਆ ਮਿੱਤਰੋ ਰਸਤੇ ਦੇ ਵਿੱਚ ਤੇ ਇੱਕ ਸੱਪ ਮੈਨੂੰ ਫੋਨ ਲਾਈ ਜਾਂਦਾ ਤੇ ਉਹ ਬਲਾਸਪੁਰ ਉਹਨੂੰ ਵੀ ਮਿਲਦੇ ਆ। ਤੇ ਕਾਰ ਸੀ ਫਰਾਉਣੀ ਆ, ਕੰਮ ਧੰਦੇ ਨਿੱਕੇ ਨਿੱਕੇ ਜਿਹੇ ਕਈ ਨੇ। ਤੇ ਐ ਮੰਨ ਕੇ ਚਲੋ ਇੱਕ ਵੱਜ ਕੇ ਚਾਰ ਮਿੰਟ ਹੋ ਗਏ। ਤੇ ਕਿੰਨੇ ਵਜੇ ਤੁਰੇ ਸੀ ਆਪਾਂ?
ਆਪਾਂ ਬਾਈ ਘੱਟੋ ਘੱਟ ਦਸ ਵਜੇ ਪੂਰੇ ਤੁਰ ਪਏ।
ਦਸ ਵਜੇ ਤੁਰੇ ਸੀਗੇ ਪੂਰੇ। ਤੇ ਰਾਹ 'ਚ ਅਸੀਂ ਟਿੱਕੀ ਖਾਣੀ ਰੁਕੇ ਸੀ, ਉਦੋਂ ਬਾਅਦ ਕਿਤੇ ਬ੍ਰੇਕ ਨਹੀਂ ਲਿਆ, ਪੌਡਕਾਸਟਾਂ ਸੁਣਦੇ ਸੁਣਦੇ ਆ ਗਏ।
ਹਾਂ, ਤਿੰਨ ਘੰਟਿਆਂ ਚ ਆ ਗਏ।
ਤਿੰਨ ਘੰਟਿਆਂ ਦੇ ਵਿੱਚ ਉਹ ਤਿੰਨ ਘੰਟੇ ਲੱਗਦੇ ਆ ਰਸਤੇ ਦੇ। ਬਾਕੀ ਅੱਜ ਮੌਸਮ ਥੋੜ੍ਹਾ ਸਾਫ਼ ਆ, ਧੁੰਦ ਹੈ ਨਹੀਂ ਗੀ, ਹਲਕੀ ਹਲਕੀ ਠੰਡ ਜ਼ਰੂਰ ਆ ਤੇ ਪੂਰਾ ਘੈਂਟ ਗੱਲਬਾਤ ਆ। ਤੇ ਹੁਣ ਮਿਲਦੇ ਆ ਤੁਹਾਨੂੰ ਦੌਧਰ ਦੇ ਪਿੰਡ। ਲੈ ਵੀ ਮਿੱਤਰੋ, ਦੌਧਰ ਦੇ ਪਿੰਡ ਦੌਧਰ ਨੂੰ ਡਰੋਪ ਕਰਕੇ ਵਾਪਸੀ ਕਰ ਰਹੇ ਸੀ ਤੇ ਆਪਾਂ ਨੂੰ ਨਗਰ ਕੀਰਤਨ ਮੱਥੇ ਲੱਗਿਆ, ਜਿਵੇਂ ਕਿ ਇੱਕ ਚੰਗਾ ਸਾਈਨ ਹਨਾ, ਜਾਂਦੇ ਜਾਂਦੇ ਨੂੰ ਮਤਲਬ ਬਾਬਾ ਬਾਬੇ ਦੇ ਦਰਸ਼ਨ ਹੋ ਗਏ ਆਪਾਂ ਨੂੰ। ਸੋ ਮੱਥਾ ਟੇਕ ਕੇ ਚੱਲਾਂਗੇ। ਤੇ ਕਹਿੰਦੇ ਪਕੌੜੇ ਚੱਲ ਰਹੇ ਆ ਮਿੱਤਰੋ, ਪਕੌੜੇ। ਤੇ ਟੀਮ ਕਹਿੰਦੇ ਪਕੌੜਿਆਂ ਦੇ ਉੱਤੇ ਵੀ ਹਮਲਾ ਕਰਕੇ ਜਾਊ। ਦੌਧਰ ਨੂੰ ਡਰੋਪ ਕਰਤਾ, ਉਹ ਸਮਾਨ ਸਮੂਨ ਲੈ ਗਿਆ ਚੱਕ ਕੇ। ਤੇ ਹੁਣ ਆਪਾਂ ਵੀ ਜਾ ਰਹੇ ਹਾਂ, ਜੇ ਤਾਂ ਰਸਤਾ ਮਾੜਾ ਮੋਟਾ ਖਾਲੀ ਮਿਲਿਆ ਹਨਾ ਫਿਰ ਤਾਂ ਲੰਘ ਚੱਲਾਂਗੇ, ਤੇ ਨਹੀਂ ਫਿਰ ਵੇਟ ਕਰਕੇ ਨਗਰ ਕੀਰਤਨ ਸੁਣ ਕੇ ਇਹਨਾਂ ਨੂੰ ਮਤਲਬ ਰਵਾਨਾ ਕਰਕੇ ਇੱਥੋਂ ਫੇਰ ਜਾਵਾਂਗੇ। ਤਾਂ ਬੱਚਾ ਪਾਰਟੀ ਬ੍ਰੇਗਾਂ ਬ੍ਰੈਡਾਂ ਦੀ ਅੱਗ ਕੱਢ ਕੇ ਆਉਂਦੀ ਹੋਈ। ਤੇ ਬਾਕੀ ਹਲਕਾ ਹਲਕਾ ਰਾਹ ਤਾਂ ਮਿੱਤਰੋ ਚੱਲ ਰਿਹਾ ਤੇ ਮੋਟਰ ਮੋਟਰਸਾਈਕਲ ਵੈਸੇ ਉੱਧਰੋਂ ਆਈ ਜਾਂਦੇ ਹੈਗੇ, ਤੇ ਗੱਡੀਆਂ ਵਾਲਾ ਰਾਹ ਮੈਨੂੰ ਲੱਗਦਾ ਬੰਦ ਹੋਇਆ ਵਾ। ਬਾਕੀ ਆ ਮੂਹਰੇ ਬਾਈ ਖੜਾ ਹੈਗਾ ਹਨਾ, ਤੇ ਅੱਗੇ ਮਿਲਦੇ ਆ ਹੁਣ ਆਪਾਂ ਮਿੱਤਰੋ ਤੁਹਾਨੂੰ। ਲੈ ਵੀ ਮਿੱਤਰੋ, ਨਗਰ ਕੀਰਤਨ ਤੇ ਭੁਜੀਆ ਬਦਾਨਾ ਚੱਲੀ ਜਾਂਦਾ ਹਨਾ ਇੱਥੇ, ਤੇ ਆਪਾਂ ਹੌਲੀ ਹੌਲੀ ਲੰਘਦੇ ਹੋਏ ਆ। ਤੇ ਇੱਧਰ ਵੀ ਬਾਈ ਗੱਡੀ ਲਈ ਬੈਠਾ, ਤੇ ਇੱਧਰ ਬਾਬਾ ਜੀ। ਤੇ ਗੱਡੀ ਥੋੜ੍ਹੀ ਜਿਹੀ ਵੀਰ ਤੋਂ ਕਰਾ ਕੇ ਪਿੱਛੇ ਤੇ ਹੁਣ ਆਪਾਂ ਚੱਲਦੇ ਹਾਂ। ਧੰਨਵਾਦ। ਤੇ ਆਪਾਂ ਮਿੱਤਰੋ ਨਗਰ ਕੀਰਤਨ ਜਿਹੜਾ ਉਹ ਕ੍ਰੋਸ ਕਰ ਲਿਆ। ਵੀ ਮਿੱਤਰੋ ਬਲਾਸਪੁਰ ਆਪਣੇ ਦੋ ਛੋਟੇ ਵੀਰਾਂ ਨੇ ਆਉਣਾ ਸੀ ਤੇ ਉਹਨਾਂ ਦੀ ਮੈਂ ਵੇਟ ਕਰ ਰਿਹਾ। ਤੇ ਸੁਬਾਹ ਦੀ ਤੁਹਾਨੂੰ ਪਤਾ ਵੀ ਖਾਧੀ ਆਪਾਂ ਬਟਾਲੇ ਲਈ ਟਿੱਕੀ ਹੋਈ ਆ, ਤੇ ਤਾਂ ਕਰਕੇ ਆਪਾਂ ਇੱਥੇ ਰੁਕ ਗਏ। ਤੇ ਵੀਰ ਹੁਣ ਆਪਾਂ ਨੂੰ ਬਣਾ ਕੇ ਦੇ ਰਿਹਾ ਪਨੀਰ ਚਿੱਲੀ। ਇਧਰ ਛਾਪੀ ਵੀ ਵੀ ਆ, ਆਪਾਂ ਖੜੇ ਆ ਰਣਜੀਤ ਫੂਡ ਵਾਲੇ ਤੇ ਬਲਾਸਪੁਰ, ਤੇ ਉਹਨਾਂ ਦੀ ਬੱਸ ਵਾਲੇ ਆਈ ਨਹੀਂ। ਤੇ ਆਪਣੀ ਕਾਰ ਆ ਜਿਹੜੀ ਮੈਂ ਉਧਰ ਪਾਰਕ ਕਰਤੀ ਆ, ਟੈਂਪੂ ਖੜਾ ਮੂਹਰੇ ਛੋਟਾ ਹਾਥੀ, ਇਹ 'ਚ ਦਿਖਾਈ ਨਹੀਂ ਦੇ ਰਹੀ, ਦਿਖਾਉਣਾ ਵੀ ਉਹ ਖੜੀ ਆ ਆਪਣੀ ਗਾੜੀ ਜ਼ੀਰੋ ਜ਼ੀਰੋ ਬੱਤੀ ਦਿਸ ਰਹੀ ਹੋਣੀ ਆ ਤੁਹਾਨੂੰ ਸਵਿਫਟ। ਆਪਣੀ ਕਾਰ ਆਪਾਂ ਖੜਾਤੀ, ਜਦੋਂ ਧੋਤੀ ਵੀ ਸੋਹਣੀ ਲੱਗਦੀ ਆ ਵੈਸੇ।
ਤੇ ਹੁਣ ਉਹਨਾਂ ਦੀ ਆਉਣ ਦੀ ਵੇਟ ਆ ਤੇ ਚਿੱਲੀ ਬਣਨ ਦੀ ਵੇਟ ਆ, ਉਹ ਤੋਂ ਬਾਅਦ ਚ ਦੇਖਦੇ ਆ ਕੀ ਗੱਲਬਾਤ ਹੈ। ਮਿੱਤਰੋ, ਟੀਮ ਪਹੁੰਚ ਚੁੱਕੀ ਆ।
ਮੈਂ ਡਰਾਈਵ ਵੀ ਕਰੂੰ ਰਾਹ 'ਚ, ਉਹਦਾ ਵੀ ਬਣਾ ਲਈ, ਚਲਾ ਕੇ ਦੇਖੂੰ ਅੱਜ।
Come back.
ਲੱਡੂ ਅੱਜ ਫੋਰਚੂਨਰ ਕਮ ਬੈਕ ਕਰ ਰਹੀ ਆ। ਗੱਡੀ ਖੁੱਲੀ ਆ, ਗੱਡੀ ਖੁੱਲੀ ਆ।
ਹੂੰ ਲਓ ਦੇਖ ਲੈ, ਨਹੀਂ ਮੈਂ ਖੁੱਲੀ ਹੋਵੇ। ਤੇ ਇੱਧਰ ਚਿੱਲੀ ਕਹਿੰਦੇ ਜਵਾਨੋਂ ਤਿਆਰ ਹੋ ਗਈ, ਚਿੱਲੀ ਤਿਆਰ ਹੋ ਗਈ। ਮੈਨੂੰ ਤਾਂ ਐਂ ਸੀ ਮੈਂ ਕਿਹਾ ਕਾਂਡ ਕਰ ਜਿਹੜੇ ਹਿਸਾਬ ਨਾਲ ਜੱਸੀ ਫੋਨ ਲਾਈ ਜਾਂਦਾ, ਖੈਰ ਨਹੀਂ ਲਾਈ ਨਹੀਂ। ਚਿੱਲੀ ਬਣ ਕੇ ਹੋ ਚੁੱਕੀ ਆ ਤਿਆਰ, ਹਮਲਾ ਕਰਨ ਵੀ ਪਹੁੰਚ ਗਿਆ। ਲੈ ਵੀ ਮਿੱਤਰੋ, ਘਰੇ ਪਹੁੰਚ ਕੇ ਨਹਾ ਨੂੰ ਕੇ ਹੋ ਚੁੱਕੇ ਆ ਫਿੱਟ ਤੇ ਬਰਨਾਲੇ ਜਾਣਾ ਤੇ ਇੱਕ ਆਟਾ ਧਰ ਕੇ ਜਾਣਾ ਜੱਸੀ ਆਪਾਂ।
ਓਕੇ।
ਆਟਾ ਆਟਾ ਵੀ ਧਰ ਕੇ ਜਾਣਾ ਪਿਆ ਹੁਣ, ਕਿਉਂਕਿ ਰੋਟੀ ਫੇਰ ਹੀ ਮਿਲੂ, ਡਿੱਗੀ 'ਚ ਪਿਆ ਗਿਆ। ਤੇ ਪੰਕੂ ਦੀ ਵੇਟ ਕਰੀਏ ਨਾ, ਪੰਕੂ ਨੂੰ ਆ ਜਾਣ ਨੂੰ ਮਿੱਤਰੋ, ਫਿਰ ਚੱਲਾਂਗੇ ਬਰਨਾਲੇ ਤੇ ਬਹੁਤ ਕੰਮ ਅੱਜ। ਇਹਦੀ ਫੀਸ ਭਰ ਕੇ ਆਉਣੀ ਹੈ ਹਨਾ, ਬੱਚਿਆਂ ਦੀ ਫੀਸ ਭਰ ਕੇ ਆਉਣੀ ਇੱਕ। ਲੈ ਵੀ ਮਿੱਤਰੋ, ਸਵੇਰ ਦੇ ਤੁਹਾਨੂੰ ਪਤਾ ਵੀ ਆਪਾਂ ਬਲੌਗ ਸਟਾਰਟ ਕਰਿਆ ਸੀ ਤੇ ਹੁਣ ਆਪਾਂ ਘਰੇਲੂ ਕੰਮ ਕਰੀ ਜਾਂਦੇ ਆ। ਘਰੇ ਆ ਕੇ ਥੋੜ੍ਹਾ ਜਿਹਾ ਕੰਮ ਧੰਦੇ ਹੋਰ ਚ ਉਲਝ ਗਏ ਸੀ, ਇੱਕ ਬਰਨਾਲੇ ਕੰਮ ਸੀਗੇ, ਉੱਧਰ ਗੇੜੇ ਜਿਹੇ ਦੇ ਕੇ ਆਏ ਆ। ਤੇ ਹੁਣ ਆਪਾਂ ਕਿੱਲਰ ਤੇ ਸ਼ੇਰੂ ਨੂੰ, ਆਪਣਾ ਸ਼ੇਰੂ ਆ, ਸ਼ੇਰੂ ਤੇ ਕਿੱਲਰ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਹੀ ਲਿਆਏ ਰਾਉਂਡ ਅਪ ਦੇ ਲਈ। ਅੱਜ ਮੈਂ ਗੇੜਾ ਇਹਨਾਂ ਨੇ ਕੱਢਿਆ ਨਹੀਂ ਸੀ ਵਿਚਾਰਿਆਂ ਨੇ, ਘਰੀ ਬੈਠੇ ਸੀ ਕਈ ਦਿਨਾਂ ਦੇ। ਉਹ ਸਾਹਮਣੇ ਕਿੱਲਰ ਫਿਰਦਾ ਆਪਣਾ, ਦੇਖ ਸਕਦੇ ਹੋ ਮਿੱਤਰੋ, ਖੱਦਾ ਪਾਉਂਦਾ ਤੇ ਉਹ ਆਉਂਦਾ, ਅੱਖਾਂ ਦੇਖੋ ਚਮਕਦੀਆਂ। ਹੁਣ ਕਿੱਲਰ ਇੱਕ ਵਾਰੀ ਨੇੜਿਓਂ ਦਿਖਾਉਣਾ ਪੂਰਾ, ਤਾਂ ਰੇਤਾ ਜਿਹਾ ਬਾਹਲਾ ਉੱਡਦਾ ਇੱਥੇ। ਤੇ ਕਿੱਲਰ ਉਰੇ ਆ, ਉਰੇ ਨੂੰ ਲਈ ਉਹਨੂੰ ਕਿੱਲਰ। ਇਹ ਆ ਆ ਗਿਆ ਮਿੱਤਰੋ ਕਿੱਲਰ। ਤੇ ਹੁਣ ਪੈਂਡਰ ਰਾਉਂਡ ਰੂੰਡ ਤੇ ਗਿੱਜੇ ਮੈਂ ਤੇ ਅੱਜ ਮੈਂ ਚ ਝੰਟੀ ਵਾਲਾ ਜਾਂਦਾ। ਹੁਣ ਦਬਾ ਰਹੇ ਆ ਗੇੜਾ ਤੇ ਇਹ ਥੋੜਾ ਜਿਹਾ ਚੱਕਰ ਪਤਾ ਕੀ ਆ, ਨਹੀਂ ਇੱਕ ਸੰਗਲ ਤੇ ਵੀ ਲਿਆਈਏ ਤੇ ਦੋਨਾਂ ਦੀ ਜੰਗ ਚੱਲ ਪੈਂਦੀ ਆ ਆਪਸ ਵਿੱਚ। ਤੁਹਾਨੂੰ ਡੈਮੋ ਦਿਖਾਉਣੇ ਆ।
ਕਿਉਂ ਬਾਸ?
ਹੈਂ ਇਹ ਕਿੱਧਰ ਲੰਘ ਗਿਆ? ਬਹਿ ਬਹਿ ਕਿੱਧਰ
ਓਏ, ਇਹਨੂੰ ਇੱਧਰ ਨੂੰ ਲੈ ਕੇ ਜਾਣਾ ਯਾਰ,
ਆ ਦੇਖੋ। ਇਹ ਮਿੱਤਰੋ ਜਿਹੜੀ ਵੈਰਾਈਟੀ ਆਪਣੇ ਕੋਲ ਆ ਨਾ, ਇਹ ਸਾਲੀ ਬੁਲੀ ਤੋਂ ਵੀ ਖਤਰਨਾਕ ਆ। ਇਹ ਵੱਡਾ ਗੱਦੀ ਆਪਣੀ ਇੰਡੀਅਨ ਬਰੀਡ ਆ ਜਿਹੜੀ ਆਪਾਂ ਰੱਖ ਰੱਖੀ ਹੈਗੀ। ਦੱਸਿਓ ਆਪਣਾ ਵੀ ਡੌਗ ਕਿਵੇਂ ਲੱਗਿਆ ਤੁਹਾਨੂੰ। ਘਰੇ ਪਹੁੰਚ ਚੁੱਕੇ ਹਾਂ। ਆਲੂ ਮਟਰ ਦੀ ਦਾਲ ਨੂੰ ਲਾ ਲਿਆ ਬਾਟਾ ਤੇ ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਖਤਮ ਤੇ ਦੱਬ ਕੇ ਕਰ ਦਿਓ ਸ਼ੇਅਰ। ਤੋਂ ਬਹੁਤ ਬਹੁਤ ਧੰਨਵਾਦ ਜੀ।